ਲੀਡਰ ਦੀ ਸੋਚ ਸਾਹਮਣੇ ਆ ਗਈ ਹੈ ਕਿ ਸਾਡੇ ਕਿਸਾਨ ਸਿਰਫ ਇਕੱਲੇ ਹਾਈਵੇ ਜਾਮ ਕਰਨ ਦੇ ਲਈ ਨੇ, ਹਾਈਵੇ ਰੋਕਣ ਦੇ ਲਈ ਨੇ।
ਬਹੁਤ ਜ਼ਿਆਦਾ ਗੱਲ ਨਿੰਦਣਯੋਗ ਗੱਲ ਹੈ। ਅਸੀਂ ਕਿਸਾਨਾਂ ਦੇ ਹੱਕ 'ਚ ਕਿਸਾਨਾਂ ਦਾ ਪਾਣੀ ਬਚਾਉਣ ਦੀ ਕੋਸ਼ਿਸ਼ ਕਰ ਰਹੇ। ਹੁਣ ਪੁੱਛਿਓ ਕਿ ਤੇਰੇ ਕਿਸਾਨ ਕਿਸਾਨ ਯੂਨੀਅਨ ਇੱਕ ਬਿਆਨ ਵੀ ਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ, ਇੱਕ ਬਿਆਨ ਦਿਖਾ ਦਿਓ ਜੀ। ਕੋਈ ਨਹੀਂ, ਲੜ ਲਾਂਗੇ, ਇਕੱਲੇ ਲੜ ਲਾਂਗੇ। ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਇਕੱਲੇ ਧਰਨੇ ਹੀ ਲਾਉਣੇ, ਇਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਕੋਈ ਜ਼ਰੂਰਤ ਨਹੀਂ। ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਗੱਲ ਮੰਗ ਕਰਨ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਸੀ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ, ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਬਸ ਬਸ ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ, ਬਸ ਉਹ ਚੱਲਦਾ। ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਵੀ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ। ਉਹ ਇੱਥੇ ਏਸੀ ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ, ਤੇ ਇੱਥੇ ਮੁਸ਼ਕਿਲ ਹੈ, ਬਹੁਤ ਗਰਮੀ। ਹਾਂ ਹਾਂਜੀ, ਫਿਰ ਸੋ ਆਹ ਆਹ ਗੱਲ ਤਾਂ ਘੱਟੋ ਘੱਟ ਉੱਭਰਨੀ ਚਾਹੀਦੀ ਹੈ। ਮਾਮਾ ਭੈਣਾਂ ਆਇਆ, ਮਾਮਾ ਭੈਣਾਂ ਆ ਗਈਆਂ, ਉੱਥੇ ਵੀ ਭਾਰੀ ਗਿਣਤੀ ਚ ਆਈਆਂ ਹੋਈਆਂ। ਕੌਣ ਨੇ? ਖੇਤਾਂ ਦੀਆਂ ਚੁੱਲ੍ਹਿਆਂ ਦੀ ਫਿਕਰ ਕਰਨ ਵਾਲੀਆਂ ਨੇ। ਕੋਈ ਇੱਕ ਬਿਆਨ ਹੀ ਚਲੋ ਆ ਜੇ ਹੱਕ ਚ ਨਾ, ਇਹ ਤਾਂ ਕੋਈ ਹੋਰ ਲੜਾਈ ਹੈ। ਹੈਂ? ਚਲੋ ਆਈ ਆਈ ਹੋਏ ਦੇ ਦੇਣਾ। ਨਹੀਂ, ਕੋਈ ਗੱਲ ਨਹੀਂ। ਹਰਜੋਤ ਬੈਂਸ ਜੀ ਇੱਥੇ ਖੜੇ ਆ, ਸਾਡੇ ਪਾਰਟੀ ਦੇ ਸੀਨੀਅਰ ਅਹੁਦੇਦਾਰ ਖੜੇ ਆ, ਮੀਡੀਆ ਹੈਗਾ ਇੱਥੇ, ਪੁਲਿਸ ਹੈਗੀ ਹੈ ਇੱਥੇ, ਕੋਈ ਕਿਸੇ ਕਿਸਮ ਦੀ ਘਾਟ ਨਹੀਂ ਆਉਣ ਦੇਵਾਂਗੇ। ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ, ਤੇ ਕੌਣ ਭੁੱਖਾ ਮਰ ਜਾਊਗਾ? ਸੋ ਤੁਹਾਡੇ ਨਾਲ ਆ ਮੈਂ। ਹੁਣ ਤੁਹਾਡਾ ਮੀਡੀਆ ਨੂੰ ਸੰਬੋਧਨ ਕਰਕੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਅਫਸਰ ਨਾਲ ਗੱਲ ਕਰਦਾ। ਮੈਂ ਇੱਥੇ ਹਾਂ, ਮੈਂ ਇੱਥੇ ਰਹੂੰਗਾ। ਮੈਂ ਪਤਾ ਕਰਦਾ ਕਿਤੇ ਦੁਬਾਰੇ ਨਾ ਇੱਧਰ ਨੂੰ ਗੱਡੀਆਂ ਖਿੱਚ ਲੈਣ। ਜਦੋਂ ਮੈਂ ਚਲਾ ਜਾਂਦਾ ਫੇਰ ਆ ਜਾਂਦਾ।